ਜੀ, ਇਹ ਸਾਡੇ ਜਿਹੜੇ ਪੰਜਾਬ ਸਰਕਾਰ ਵੱਲੋਂ ਮੁਹਿੰਮ ਚੱਲੀ ਆ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਸਾਡੇ ਮਾਨਯੋਗ ਡੀਆਈ ਸਾਹਿਬ ਤੇ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਤੇ ਪੂਰੀ ਸਾ ਆਪਣੇ ਸਬ ਡਿਵੀਜ਼ਨਾਂ ਦੇ ਵਿੱਚ ਸਾਰੀਆਂ ਦੇ ਵਿੱਚ ਹੀ ਇਸੇ ਸੰਬੰਧ ਵਿੱਚ ਕੈਸੋ ਆਪਰੇਸ਼ਨ ਚੱਲਦੇ ਆ। ਮਾਨਯੋਗ ਸੀਨੀਅਰ ਅਫਸਰ ਜਿਹੜੇ ਚੰਡੀਗੜ੍ਹ ਤੋਂ ਵੀ ਇਹਦੇ ਵਿੱਚ ਇਨਵੋਲਵ ਹੁੰਦੇ ਆ, ਆਣ ਕੇ ਉਹਨਾਂ ਦੀ ਰਹਿਨਮਾਈ ਹੇਠ ਅਸੀਂ ਕਰਦੇ ਆ। ਪਿੱਛੇ ਵੀ ਇਹ ਜੰਡਿਆਲੇ ਦੇ ਵਿੱਚ ਵੀ ਕੀਤੇ ਆ। ਉਸੇ ਲੜੀ ਦੇ ਵਿੱਚ ਹੀ ਸਾਡਾ ਮੇਨ ਜਿਹੜਾ ਇਸ ਨਸ਼ੇ ਨੂੰ ਖਤਮ ਕਰਨ ਦਾ ਜਿਹੜਾ ਤਹੱਈਆ ਕੀਤਾ ਆ, ਉਹਦੇ ਤਹਿਤ ਹੀ ਐਸਐਚਓ ਸਾਹਿਬ ਮੁਖਤਿਆਰ ਸਿੰਘ ਹੋਣਾਂ ਨੇ ਇਨਫੋਰਮੇਸ਼ਨ ਇਹਨਾਂ ਨੂੰ ਮਿਲੀ ਸੀ ਤੇ ਆਪਣੇ ਮਿਹਰਬਾਨਪੁਰੇ ਤੋਂ ਜਿਹੜੀ ਦੇਵੀਦਾਸਪੁਰੇ ਨੂੰ ਰੋਡ ਆਉਂਦੀ, ਲਿੰਕ ਰੋਡ, ਉੱਤੇ ਇਹਨਾਂ ਨੇ ਨਾਕਾ ਲਾਇਆ ਸੀ ਤੇ ਦੋ ਇਹ ਬੰਦੇ ਜਿਹੜੇ, ਇਹ ਮੈਂ ਤੁਹਾਨੂੰ ਦੱਸਦਾ ਪਹਿਲਾਂ, ਇਹ ਜਿਹੜੇ ਦੋਨੇ ਹੀ ਬੰਦੇ ਹੈਗੇ, ਸਤਨਾਮ ਸਿੰਘ ਸਨ of Kulwinder Singh, ਇਹ ਸ਼ੇਖੂਪੁਰ ਮੁਹੱਲੇ ਦਾ, ਦੂਜਾ ਜਗਮੀਤ ਸਿੰਘ ਸਨ of Swaran Singh, ਇਹ ਰਜਿੰਦਰ ਨਗਰ ਮਕਬੂਲਪੁਰੇ ਏਰੀਏ ਦਾ।
ਸਰ, ਇਹ ਕਿੱਥੋਂ ਦੇ ਰਹਿਣ ਵਾਲੇ ਆ?
ਦੋਨੇ ਹੀ ਜਿਹੜੇ ਆ ਇਹ ਬਦਨਾਮ ਏਰੀਏ ਦੇ ਹੈਗੇ ਆ। ਇਹਨਾਂ ਦੇ ਉੱਤੇ ਸਾਨੂੰ ਪਹਿਲਾਂ ਵੀ ਸ਼ੇਖੂਪੁਰ ਮੁਹੱਲੇ ਦੇ ਉੱਤੇ ਤਾਂ ਸਾਡਾ ਰੋਜ਼ ਕੈਸ ਆਪਰੇਸ਼ਨ ਚੱਲਦਾ ਹੀ ਰਹਿੰਦਾ। ਇਸੇ ਸੰਬੰਧ ਵਿੱਚ ਹੀ ਇਹ ਦੋਨਾਂ ਨੇ ਐਕਟਿਵਾ ਦੇ ਉੱਤੇ ਆ ਰਹੇ ਸੀ ਤੇ ਪਹਿਲਾ ਨਾਕਾ ਤੋੜ ਕੇ ਇਹ ਭੱਜੇ। ਮੁੜ ਕੇ ਇਹਨਾਂ ਨੇ ਬੜੇ ਹੁਸ਼ਿਆਰੀ ਦੇ ਨਾਲ ਜਾ ਕੇ ਇਹਨਾਂ ਨੂੰ ਕਾਬੂ ਕੀਤਾ। ਫਿਰ ਨਸ਼ੇ ਦਾ ਸ਼ੱਕ ਹੋਣ ਦੇ ਲਈ ਇਹਨਾਂ ਨੇ ਮੈਨੂੰ ਮੌਕੇ ਤੇ ਬੁਲਾਇਆ ਤੇ ਪ੍ਰੋਪਰ ਚੈਨਲ ਅਸੀਂ ਇਹਨਾਂ ਦੀ ਜਿਹੜੀ ਆ ਸਰਚ ਕੀਤੀ ਆ। ਦੋਨਾਂ ਦੇ ਕੋਲੋਂ ਇੱਕ ਇੱਕ ਕਿਲੋ ਹੀਰੋਇਨ ਸਾਨੂੰ ਬਰਾਮਦ ਹੋਈ। ਟੋਟਲ ਦੋ ਕਿਲੋ ਹੀਰੋਇਨ ਤੇ ਇੱਕ ਐਕਟਿਵਾ ਅਸੀਂ ਇਹਨਾਂ ਤੋਂ ਰਿਕਵਰ ਕੀਤਾ।
ਦੱਸਿਆ ਜਾ ਰਿਹਾ ਕਿ ਐਕਟਿਵਾ ਜਿਹੜੀ ਆ ਪੁਲਿਸ ਦੀ ਗੱਡੀ ਦੇ ਵਿੱਚ ਵੀ ਮਾਰਨ ਦੀ ਕੋਸ਼ਿਸ਼ ਜਿਹੜੀ ਕੀਤੀ।
ਬਿਲਕੁਲ ਬਿਲਕੁਲ ਬਿਲਕੁਲ, ਇਹਨਾਂ ਨੇ ਬਹੁਤ ਮਤਲਬ ਇਹੋ ਜਿਹੇ ਹਰਕਤਾਂ ਕੀਤੀਆਂ, ਲੇਕਿਨ ਸਾਡੀ ਪੁਲਿਸ ਦੀ ਵੀ ਕਿਸਮਤ ਵੀ ਚੰਗੀ ਸੀ ਵੀ ਇਹ ਵੀ ਬਚ ਗਏ। ਇਹਨਾਂ ਤੇ ਥੋੜ੍ਹੀਆਂ ਸੱਟਾਂ ਵੀ ਲੱਗੀਆਂ ਡਿੱਗ ਕੇ ਜਦੋਂ ਇਹਨਾਂ ਨੇ ਇਹ ਕੰਮ ਕੀਤਾ ਤੇ ਲੇਕਿਨ ਅਸੀਂ ਸਾਡੀ ਫੋਰਸ ਨੇ ਇਹਨਾਂ ਨੂੰ ਰਾਉਂਡ ਅਪ ਕਰਕੇ ਬੜਾ ਬਹਾਦਰੀ ਵਾਲਾ ਕੰਮ ਕੀਤਾ।
ਇਸ ਤੋਂ ਇਲਾਵਾ ਵੀ ਕੋਈ ਇਹਨਾਂ ਦੇ ਪਰਚੇ ਹੈਗੇ ਜੀ ਇਹਨਾਂ ਦੇ?
ਇਹਨਾਂ ਦੇ ਉੱਤੇ ਇਹਨਾਂ ਤੇ ਦੋਨਾਂ ਤੇ ਤਾਂ ਨਹੀਂ ਅਜੇ ਫਿਲਹਾਲ, ਜਿਹੜੇ ਦੂਸਰੇ ਅਸੀਂ ਆ ਫੜੇ ਉਹਨਾਂ ਦੇ ਉੱਤੇ ਪਰਚੇ ਹੈਗੇ ਦਰਜ।
ਅਹ ਇਹ ਕਿੱਥੋਂ ਲੈ ਕੇ ਆ ਰਹੇ ਸੀ ਤੇ ਕਿੱਥੇ ਗਾੜੀ ਇਹਨਾਂ ਨੇ ਸੇਲ ਕਰਨੀ ਸੀ?
ਇਹ ਅਜੇ ਤਾਂ ਜਿਹੜੀ ਜਿੰਨੀ ਕੁ ਅਜੇ ਤੱਕ ਦੀ ਪੁੱਛਗਿੱਛ ਹੋਈ ਆ, ਉਹਦੇ 'ਚ ਤਾਂ ਇਹ ਝੂਠ ਮਾਰਿਆ। ਜਿਹੜੇ ਬੰਦਿਆਂ ਤੋਂ ਗੱਲ ਕਹਿ ਰਹੇ ਆ ਉਹ ਸਾਡੇ ਜਸਟੀਫਾਈ ਨਹੀਂ ਹੋਏ। ਇਹ ਹੁਣ ਸਾਡੀ ਪੁੱਛਗਿੱਛ ਚੱਲ ਰਹੀ ਆ, ਪ੍ਰੋਪਰ ਸਾਰਾ ਕਰਕੇ ਫਿਰ ਤੁਹਾਨੂੰ ਦੱਸਾਂਗੇ। ਸਾਡੇ ਕੋਲ ਛੇ ਦਿਨ ਦੇ ਰਿਮਾਂਡ ਤੇ ਆ।